ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਵੱਡੀ ਅਪਡੇਟ ਆਈ ਆ। ਮੂੰਗੀ ਦੀ MSP ਤੋਂ ਪਿੱਛੇ ਹਟੀ ਪੰਜਾਬ ਸਰਕਾਰ, ਖੇਤੀਬਾੜੀ ਮੰਤਰੀ ਦਾ ਐਲਾਨ ਆਇਆ। ਕਹਿੰਦੇ ਜਿਹੜਾ ਅਸੀਂ ਫੈਸਲਾ ਲਿਆ ਸੀ ਉਹ ਸਾਡਾ ਫੈਸਲਾ ਗਲਤ ਸੀ। ਹੁਣ ਦੇਖੋ, ਜਿਨ੍ਹਾਂ ਨੇ ਕਿਸਾਨਾਂ ਨੇ ਮੂੰਗੀ ਲਾਈ ਆ, ਜਿਨ੍ਹਾਂ ਦੀ ਮੂੰਗੀ ਹੋਈ ਬਰਸਾਤਾਂ ਤੋਂ ਪਹਿਲਾਂ, ਵੈਸੇ ਬਰਸਾਤ ਪਈ ਨਹੀਂ, ਪਰ ਕਈ ਬੀਜ ਇੱਦਾਂ ਦੇ ਸੀਗੇ ਜਿਹੜੇ ਵਧੀਆ ਨਿਕਲੇ ਆ, ਉਹਨਾਂ ਦੀ ਬੋਲੀ 7500 ਤੋਂ ਸ਼ੁਰੂ ਹੋ ਕੇ ਕੋਈ 8500 ਤੱਕ, 8300 ਤੱਕ, 8100 ਤੱਕ ਗਈ ਆ। ਪਰ ਹੁਣ ਇੱਕ ਗੱਲ ਦੇਖੋ, ਜਿਨ੍ਹਾਂ ਦੀ ਖਰਾਬ ਹੋਈ ਆ ਫਸਲ ਜਾਂ ਫਿਰ ਕੋਈ ਬਿਮਾਰੀ ਆਈ ਆ ਜਾਂ ਹੋਰ ਆ, ਪਹਿਲਾਂ ਇਹਨਾਂ ਨੇ ਮੁਆਵਜ਼ਾ ਵੀ ਦਿੱਤਾ ਆਪਾਂ ਨੂੰ, ਮੁਆਵਜ਼ਾ ਦਿੱਤਾ ਅਤੇ ਆਪਾਂ ਨੂੰ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ, ਸਾਡੇ CM ਨੇ, ਕਿ ਜਿਹੜਾ MSP ਆ, MSP ਵੀ ਦੇਵਾਂਗੇ ਪੱਕਾ ਮੂੰਗੀ ਦੀ ਫਸਲ 'ਤੇ, 2022 ਦੇ ਵਿੱਚ ਕਿਹਾ ਸੀ। ਅਤੇ ਫਿਰ ਜਿਨ੍ਹਾਂ ਦੀ ਖਰਾਬ ਹੁੰਦੀ ਆ ਤੁਸੀਂ ਉਹਨਾਂ ਨੂੰ ਅਸੀਂ ਮੁਆਵਜ਼ਾ ਵੀ ਦੇਵਾਂਗੇ। ਕੁਛ ਨੂੰ ਮੁਆਵਜ਼ਾ ਦਿੱਤਾ ਵੀ ਪਹਿਲਾਂ ਪਹਿਲਾਂ ਇਹਨਾਂ ਨੇ। ਹੁਣ ਇਹ ਆਪਦੇ ਵਾਅਦਿਆਂ ਤੋਂ ਪਿੱਛੇ ਹਟੇ, ਪਿੱਛੇ ਹਟ ਕੇ ਇਹ ਕਹਿੰਦੇ ਵੀ ਜਿਹੜਾ ਜਿਨ੍ਹਾਂ ਦੀ ਫਸਲ ਦੇ ਵਿੱਚ ਚੰਗੇ ਬੀਜ ਆ ਉਹਨਾਂ ਨੂੰ ਤਾਂ ਆਪਣੇ ਆਪ ਹੀ ਖਰੀਦ ਲਈ, ਮੰਡੀ ਦੇ ਵਿੱਚ ਬੋਲੀਆਂ ਲੱਗਦੀਆਂ, ਤੁਹਾਨੂੰ ਪਤਾ ਹੀ ਆ। ਪਰ ਮਸਲਾ ਇਹ ਨਹੀਂ, ਮਸਲਾ ਇਹ ਹੈ ਕਿ ਸਾਨੂੰ ਪਹਿਲੀ ਗੱਲ ਤਾਂ MSP ਦਾ ਜਿਹੜਾ ਵਾਅਦਾ ਕਰਿਆ ਸੀ, MSP ਮਿਲਣੀ ਚਾਹੀਦੀ ਹੈ। ਅਤੇ ਹੁਣ ਜਿਹੜੇ ਕਿਸਾਨ ਵੀਰ ਇੱਕ ਤਾਂ ਲੇਟ ਲਾਉਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਤੁਸੀਂ 126 ਵਗੈਰਾ ਜਿਹੜੇ ਬੀਜ ਲੇਟ ਨੇ ਉਹ ਤੁਸੀਂ ਬੀਜ ਲਾਇਓ। ਹੁਣ ਉਹ ਤਾਂ ਅਸੀਂ ਤਾਂ ਜਿਵੇਂ ਜਿਵੇਂ ਸਾਨੂੰ ਦੱਸਿਆ ਸੀ ਅਸੀਂ ਉਵੇਂ ਉਵੇਂ ਕੀਤਾ। ਹੁਣ ਜਿਨ੍ਹਾਂ ਦੇ ਮੰਨ ਕੇ ਚੱਲੋ ਥੋੜ੍ਹਾ ਬਹੁਤਾ ਸਮੱਸਿਆ ਆਈ ਜਾਂ ਫਿਰ ਸਮੱਸਿਆ ਵੀ ਨਹੀਂ ਆਈ, ਇੱਕ ਝਾੜ ਵਧੀਆ ਆਇਆ, ਉਹ ਇੱਕ MSP ਤਾਂ ਫਿਕਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਇਹਦੇ ਵਿੱਚ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਜੀ, ਗੁਰਮੀਤ ਸਿੰਘ ਖੁੱਡੀਆਂ, ਅਤੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਮੁਆਵਜ਼ਾ ਜਿਹੜਾ ਉਹ ਨਹੀਂ ਦੇ ਸਕਦੇ। ਹੁਣ ਮਸਲਾ ਇਹ ਨਹੀਂ ਕਿ ਸਾਡੀ ਫਸਲ ਖਰਾਬ ਹੋਈ ਜਾਂ ਝਾੜ ਘੱਟ ਨਿਕਲਿਆ ਜਾਂ ਸਾਨੂੰ MSP ਜਦੋਂ ਮਿਲੂਗਾ ਤਾਂ ਹੀ ਫਿਰ ਜਿਹੜੇ ਕਿਸਾਨ ਨੇ, ਹੁਣ ਦੇਖੋ ਕਿੰਨੀ ਤਾਦਾਦ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਤੁਹਾਡੇ ਪਿੰਡਾਂ 'ਚ ਕਿੰਨਾ ਜ਼ਿਆਦਾ ਜਿਹੜਾ ਮੂੰਗੀ ਦਾ ਰੁਝਾਨ ਸੀ, ਮੂੰਗੀ ਬਹੁਤ ਕਿਸਾਨਾਂ ਨੇ ਲਾਈ। ਅਤੇ ਮੂੰਗੀ ਅਤੇ ਮੱਕੀ ਦੇ ਵਿੱਚ ਦੋ ਚਿੱਤੇ ਸੀ, ਇਸ ਤਰੀਕੇ ਸੀਗਾ ਕਿ ਕੀ ਪਤਾ MSP ਦੇਣ, MSP ਦੇਣਗੇ ਤਾਂ ਸਾਡਾ ਤੀਜੀ ਫਸਲ ਦਾ ਸਾਡਾ ਮੁੱਲ ਵੀ ਵਧੀਆ ਪੈ ਜੂ। ਪਰ ਉਹ ਹੋਇਆ ਕਿ ਹੁਣ ਬੀਜ ਅਲੱਗ ਅਲੱਗ ਲਾਏ, ਕਿਸੇ ਦਾ ਝਾੜ ਕਿਵੇਂ ਆ, ਕਿਸੇ ਦਾ ਕਿਵੇਂ ਆ। ਜਿਹੜੇ ਤਾਂ ਬੀਜ ਵਧੀਆ ਸੀ, ਜਿਵੇਂ 444 ਵੀ ਠੀਕ ਰਹੀ ਆ, ਜਾਂ ਕੁਛ ਹੋਰ ਵਰਾਇਟੀਆਂ ਸੀ ਜਿਨ੍ਹਾਂ ਨੇ ਵਧੀਆ ਦਾਣਾ ਜਿਹੜਾ ਫਿਨਿਸ਼ਿੰਗ ਪੋਲਿਸ਼ ਵਾਲਾ ਵਧੀਆ ਲੱਗਦਾ ਸੀ, ਚਮਕਦਾਰ, ਉਹਦਾ ਆਪਣੇ ਆਪ ਜਿਹੜੀ ਸੀ ਉਹ ਵਧੀਆ ਬੋਲੀ ਲੱਗੀ ਆ। ਹੁਣ ਝਾੜ ਠੀਕ ਰਿਹਾ ਜਾਂ ਹੋਰ ਆ, ਪਰ ਇਹਦੇ ਨਾਲੋਂ ਹੁਣ ਕਿਸਾਨ ਦੋ ਚਿੱਤੀ 'ਚ ਸੀ ਕਿ ਅਸੀਂ ਮੱਕੀ ਲਾਈਏ ਜਾਂ ਫਿਰ ਮੂੰਗੀ ਲਾਈਏ, ਕਿਉਂਕਿ ਮੱਕੀ ਅਤੇ ਮੂੰਗੀ ਦਾ ਜਿਹੜਾ ਸੇਮ ਪ੍ਰੋਸੈਸ ਹੈ ਅਤੇ ਉਹਦੇ ਵਿੱਚ ਵੀ ਪਛੇਤੀ ਹੀ ਜਿਹੜੀ ਆ ਵਰਾਇਟੀ ਆ ਝੋਨੇ ਦੀ ਉਹੀ ਲੱਗਦੀ ਆ।
ਹੁਣ ਗੱਲ ਇਹ ਆ, ਜੇ ਆਪਾਂ ਮੁੱਦੇ ਦੀ ਗੱਲ ਕਰੀਏ ਕਿ ਜਿਹੜੇ ਆਪਣੇ ਵਾਅਦਿਆਂ ਤੋਂ ਸਰਕਾਰ ਕਰਕੇ ਮੁੱਕਰਦੇ ਆ। ਦੇਖੋ, ਆਪਾਂ ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਆਪਾਂ ਤਾਂ ਵਿਰੋਧਤਾ ਕਰਦੇ ਹਾਂ ਜਿਹੜੇ ਆਪ ਹੀ ਜ਼ਬਾਨ ਕਰਕੇ ਪਹਿਲਾਂ ਕਿਸਾਨਾਂ ਦਾ ਭਰੋਸਾ ਜਿੱਤਦੇ ਆ ਵੀ ਅਸੀਂ ਤੁਹਾਡੇ ਹਾਂ, ਅਤੇ ਫਿਰ ਜਦੋਂ ਗੱਲ ਨਹੀਂ ਬਣਦੀ ਫਿਰ ਹੱਥ ਖੜ੍ਹੇ ਕਰ ਜਾਂਦੇ ਆ। ਹੁਣ ਇਹਨਾਂ ਨੂੰ ਦੇਖੋ, ਵਾਰ-ਵਾਰ ਪੁੱਛਿਆ ਗਿਆ ਕਿ ਤੁਸੀਂ MSP ਕਿਉਂ ਨਹੀਂ ਦੇ ਰਹੇ, MSP 'ਤੇ ਕਿਉਂ ਨਹੀਂ ਚੱਕ ਰਹੇ? ਕਹਿੰਦੇ ਜੀ ਸਾਡੇ ਤੋਂ ਹੁਣ ਹੋ ਨਹੀਂ ਰਿਹਾ, ਸਾਡੇ ਲਈ ਘਾਟੇ ਦਾ ਸੌਦਾ ਹੈ। ਅਤੇ ਇਹਦਾ ਮਤਲਬ ਤਾਂ ਫਿਰ ਇਹ ਹੋਇਆ ਅਸੀਂ ਤੁਹਾਡੇ ਪਿੱਛੇ ਲੱਗ ਜਾਂਦੇ ਹਾਂ ਅਤੇ ਤੁਸੀਂ ਫਿਰ ਜਦੋਂ ਤੁਹਾਡੇ ਪਿੱਛੇ ਲੱਗਦੇ ਤੁਸੀਂ ਆਪ ਹੱਥ ਖੜ੍ਹੇ ਕਰ ਜਾਂਦੇ ਵੀ ਸਾਡੀ ਹੁਣ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਜਦੋਂ ਤੁਸੀਂ MSP ਨਹੀਂ ਦੇ ਸਕਦੇ ਤਾਂ ਮੁਆਵਜ਼ਾ ਤਾਂ ਬਹੁਤ ਦੂਰ ਦੀ ਗੱਲ ਆ। ਕੋਈ ਨਰਮੇ ਵਾਲੇ ਨੂੰ ਮੁਆਵਜ਼ਾ, ਕੋਈ ਮੱਕੀ ਵਾਲੇ ਨੂੰ ਅਤੇ ਮੂੰਗੀ ਵਾਲੇ ਨੂੰ ਕੋਈ ਮੁਆਵਜ਼ਾ, ਇਹ ਮੁਆਵਜ਼ੇ ਤਾਂ ਬਹੁਤ ਦੂਰ ਦੀ ਗੱਲ ਆ। ਕਿਸਾਨ ਵੀਰੋ, ਤੁਸੀਂ ਇਹਨਾਂ ਦੇ ਉੱਤੇ ਡਿਪੈਂਡ ਨਾ ਹੋਵੋ। ਇਸ ਕਰਕੇ ਤੁਸੀਂ ਯੂਨੀਕ ਖੇਤੀ ਵੱਲ ਵਧੋ। ਭਾਵੇਂ ਦੇਖੋ ਸਬਜ਼ੀ ਲਾਓ, ਸਬਜ਼ੀਆਂ ਦਾ 2 ਵਿੱਘੇ ਜਾਂ ਹੋਰ ਲਾ ਕੇ ਆਪਦੇ ਨੇੜੇ ਕਸਬੇ ਦੇ ਵਿੱਚ ਰਲ ਮਿਲ ਕੇ ਆਪਾਂ ਕੋਈ ਐਸੇ ਪ੍ਰੋਜੈਕਟ ਲਾਈਏ। ਜਿਵੇਂ ਕਈ ਸ਼ਹਿਰਾਂ ਦੇ ਵਿੱਚ ਮੈਂ ਦੇਖਿਆ, ਲੁਧਿਆਣੇ ਸ਼ਹਿਰ ਦੇ ਵਿੱਚ ਨਾ ਇੱਕ ਬੱਸ ਵਾਂਗ ਆ, ਅਤੇ ਉਹ ਬੱਸ ਦੇ ਵਿੱਚ ਫਰੀਜ਼ਰ ਜਿਵੇਂ ਡੀਪ ਫਰਿੱਜ਼ਾਂ ਹੁੰਦੀਆਂ ਐਂ ਲਾ ਕੇ, ਅਤੇ ਉਹਦੇ ਵਿੱਚ ਹੋ ਸਕਿਆ ਕਦੇ ਵੀਡੀਓ ਵੀ ਬਣਾਵਾਂਗੇ ਆਪਾਂ। ਉਹਨੇ ਸਬਜ਼ੀ ਬਣਾਈ ਹੋਈ ਆ, ਸਬਜ਼ੀ ਦਾ ਪ੍ਰੋਜੈਕਟ ਲਾਇਆ ਹੋਇਆ, ਅਤੇ ਉਹ ਸਬਜ਼ੀ ਲੈ ਕੇ ਆਉਂਦਾ ਅਤੇ ਸਬਜ਼ੀ ਉਹਦੀ ਧੜਾ ਧੜ ਵਿਕਦੀ ਆ। ਇਸ ਕਰਕੇ ਜਿਹੜੀ ਹੁਣ ਆਪਾਂ ਨੂੰ ਵੀ ਕੋਈ ਐਵੇਂ ਦਾ ਕੁਛ ਕਰਨਾ ਪੈਣਾ ਹੀ ਆ, ਇਹਨਾਂ ਤੋਂ ਡਿਪੈਂਡ ਹੋ ਕੇ ਸੈਲਫ ਡਿਪੈਂਡ ਹੋਣਾ ਪੈਣਾ ਆਪਾਂ ਨੂੰ। ਅਤੇ ਇਹ ਤਾਂ ਫਿਰ ਜਿਵੇਂ ਹੁਣ ਹੌਲੀ ਹੌਲੀ ਕਰੀ ਜਾਂਦੇ ਆ ਅਤੇ ਇਸ ਤਰੀਕੇ ਚੱਲਦੇ, ਇਹ ਹੌਲੀ ਹੌਲੀ ਝੋਨੇ ਦੇ ਪਿੱਛੇ ਵੀ ਪੈਣਗੇ ਕੱਲ੍ਹ ਨੂੰ ਵੀ ਤੁਸੀਂ ਪਾਣੀ ਦਾ ਕਰ ਰਹੇ ਹੋ ਜਾਂ ਹੋਰ। ਇਸ ਕਰਕੇ ਇਹਨਾਂ 'ਤੇ ਜ਼ਿਆਦਾ ਆਸ ਨਾ ਰੱਖਿਆ ਕਰੋ, ਇਹਨਾਂ ਦੇ ਪਿੱਛੇ ਆਸ ਰੱਖ ਕੇ ਆਪਦਾ ਤੁਸੀਂ ਕੋਈ ਫੈਸਲਾ ਨਾ ਲਿਆ ਕਰੋ, ਇਹਨਾਂ ਨੇ ਐਂ ਚੱਲਣਾ। ਅਤੇ ਦੇਖੋ ਹੁਣ ਕਿਵੇਂ ਮੂੰਗੀ ਦੀ ਜਿਹੜੀ MSP ਦੀ ਉਦੋਂ ਪਿੱਛੇ ਹੱਥ ਖੜ੍ਹੇ ਕਰ ਗਈ ਸਾਫ਼। ਇਸ ਕਰਕੇ ਇਹਨਾਂ 'ਤੇ ਜ਼ਿਆਦਾ ਭਰੋਸਾ ਨਾ ਕਰੀਏ, ਆਪਾਂ ਆਪਦੀ ਮਿਹਨਤ ਕਰੀਏ, ਮਿਹਨਤ ਕਰਕੇ ਅਤੇ ਜੋ ਕਣਕ ਆ ਜਾਂ ਹੋਰ ਆ ਝੋਨਾ, ਆਪਾਂ ਉਹਦੇ 'ਤੇ ਨਾਲ ਤੀਜੀ ਫਸਲ ਜੇ ਅਚਾਰ ਆਪਣਾ ਵਧੀਆ ਵਿਕਦਾ ਮੱਕੀ ਦਾ ਤਾਂ ਆਪਾਂ ਅਚਾਰ ਵੇਚੀਏ ਅਤੇ ਆਪਾਂ ਆਪਦੇ 'ਤੇ ਡਿਪੈਂਡ ਹੋਈਏ। ਜਿਵੇਂ ਹੁਣ ਕੋਈ ਸੀਖਾਂ ਦੀ ਡੱਬੀ ਬਣਾਉਂਦਾ, ਉਹ ਆਪਦੇ 'ਤੇ ਡਿਪੈਂਡ ਆ, ਆਪ ਕਰਦਾ ਆਪਦਾ ਆਪ ਰੇਟ ਤੈਅ ਕਰਦਾ, ਠੀਕ ਹੈ। ਕੋਈ ਬਿਸਕੁਟ ਬਣਾਉਂਦਾ, ਕੋਈ ਵੀ ਫੂਡ ਪ੍ਰੋਡਕਟ ਬਣਾਉਂਦਾ ਜਾਂ ਫਿਰ ਕੋਈ ਵੀ ਆਮ ਪ੍ਰੋਡਕਟ ਬਣਾਉਂਦਾ, ਉਹ ਆਪਦੇ ਆਪ 1 ਰੁਪਏ ਦੀ ਵੇਚਣੀ ਆ, 10 ਰੁਪਏ ਦੀ ਵੇਚਣੀ ਆ। ਜੇ ਰੇਟ 10 ਹੀ ਰੱਖਦੇ, ਦੇਖੋ ਬਿਸਕੁਟ ਘਟਾ ਦਿੰਦੇ ਆ, ਵੇਟ ਘਟਾ ਦਿੰਦੇ ਆ, ਪੈਕਿੰਗ ਛੋਟੀ ਕਰ ਦਿੰਦੇ ਆ। ਅਤੇ ਇਸੇ ਕਰਕੇ ਕੋਈ ਆਪਾਂ ਨੂੰ ਵੀ ਕੋਈ ਨਾ ਕੋਈ ਸਕੀਮਾਂ ਲਾਉਣੀਆਂ ਪੈਣੀਆਂ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ।